ਹਾਂਜੀ ਪੰਜਾਬੀ, ਤੁਸੀਂ ਤਵੇ ਤੇ ਰੋਟੀਆਂ ਪੱਕਦੀਆਂ ਦੇਖੀਆਂ ਹੋਣੀਆਂ, ਤੰਦੂਰ ਤੇ ਰੋਟੀਆਂ ਪੱਕਦੀਆਂ, ਆਹ ਰੋਟੀਆਂ ਪਹਿਲੀ ਵਾਰੀ ਪੱਕਦੀਆਂ ਦੇਖ ਰਹੇ ਤੁਸੀਂ। ਇਹ ਪਰੌਂਠੇ ਪੱਕ ਰਹੇ ਆ, ਦੋਨਾਂ ਸਾਈਡ ਤੋਂ ਪਰੌਂਠੇ ਪੱਕ ਰਹੇ ਆ। ਕਿੱਦਾਂ ਦੇ ਪਰੌਂਠੇ ਪੱਕ ਰਹੇ ਆ, ਤੁਹਾਨੂੰ ਉਹ ਵੀਡੀਓ ਦਿਖਾਉਣੇ ਆ। ਵੀਡੀਓ ਦੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕੁਐਸਟ, ਆਪਣੇ YouTube channel ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੰਨਾ ਹੀ ਬੋਲਣਾ, ਪਹਿਲਾਂ ਤੁਸੀਂ ਆਹ ਚੈੱਕ ਵੀਡੀਓ ਕਰੋ, ਫਿਰ ਆਪਾਂ ਮਿਲਦੇ ਹਾਂ। ਕਰੋ ਚੈੱਕ ਵੀਡੀਓ। ਵੀ ਕਰ ਲਈ ਪੰਜਾਬੀ ਚੈੱਕ ਵੀਡੀਓ। ਆਹ ਦੇਖੋ, ਦੋਨਾਂ ਪਾਸੋਂ ਪਰੌਂਠੇ ਬਣ ਰਹੇ ਆ, ਪੱਕੀ ਜਾਂਦੇ ਫੁੱਲ ਸਪੀਡ। ਕਰ ਲਈ ਚੈੱਕ ਵੀਡੀਓ। ਹਾਂਜੀ ਪੰਜਾਬੀ, ਆਪਣੇ YouTube channel ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਨੋਟੀਫਿਕੇਸ਼ਨ ਪਹਿਲਾਂ ਮਿਲ ਜਾਵੇ। ਇਸ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਠੀਕ ਹੈ ਪੰਜਾਬੀ। ਤੇ ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਤੁਸੀਂ ਜ਼ਰੂਰ ਕਰ ਲਿਓ। ਬਾਕੀ ਆਪਾਂ ਜਸਵੀਰ ਦੀ ਵੀਡੀਓ, ਜਸਵੀਰ ਦੀ ਨਹੀਂ ਆ, ਅਨਮੋਲ ਵੀਰ ਦੀ ਵੀਡੀਓ ਆ, ਤੇ ਉਹਨੂੰ ਵੀਡੀਓ ਨੂੰ ਦਿਖਾਉਂਦੇ ਆ ਤੁਹਾਨੂੰ ਅਨਮੋਲ ਵੀਰ ਦੀ ਵੀਡੀਓ। ਤੇ ਕਰੋ ਚੈੱਕ ਕਰ ਵੀਡੀਓ, ਫਿਰ ਆਪਾਂ ਮਿਲਦੇ ਆ। ਕਰੋ।
ਦੋਨਾਂ ਪਾਸੋਂ ਸੇਕ ਰਹੇ ਨੇ। ਨਹੀਂ, ਤੁਸੀਂ ਰਸੋਈ 'ਚ ਇਹ ਕੁਛ ਕਰਨ ਨੂੰ ਗਏ ਹੋ, ਹੈਂ? ਰਸੋਈ 'ਚ ਇਹ? ਓਏ ਜਿਹੜੇ ਕੰਮ ਗਏ ਹੋ, ਰੋਟੀ ਬਣਾ ਲਓ। ਹਾਏ ਓਏ, ਤੁਹਾਡਾ ਬੇੜਾ ਬਹਿ ਜੇ। ਸ਼ਰਮ ਕਰ ਲਓ ਕੁੜੀਓ, ਸ਼ਰਮ ਕਰ ਲਓ, ਕਿਹੜੇ ਪਾਸੇ ਪੈ ਗਏ ਹੋ? ਹਰੇਕ ਚੀਜ਼ ਫੈਸ਼ਨ ਨਹੀਂ ਹੁੰਦਾ, ਹਰੇਕ ਚੀਜ਼ ਟ੍ਰੈਂਡ ਨਹੀਂ ਹੁੰਦਾ। ਬੱਚੇ ਭੁੱਖ ਨਾਲ ਬੈਠੇ ਨੇ ਇੱਥੇ, ਮੰਮੀ ਕਰ ਰਹੀ ਹੈ ਦਾਏ ਤੇ ਫਿੱਟੇ ਮੂੰਹ ਤੁਹਾਡੇ, ਹੱਦ ਕੀਤੀ ਵੀ ਹੈ। ਨਹੀਂ, ਸੋਚ ਨਾ, 90% ਇੰਸਟਾਗ੍ਰਾਮ ਚਿੱਤੜਾਂ ਨਾਲ ਭਰਿਆ ਪਿਆ। ਨਹੀਂ, ਅਸੀਂ ਹੁਣ ਇਹ ਕੁਛ ਵੇਖਣ ਆਏ ਪਏ ਆ।
ਹਾਂਜੀ ਪੰਜਾਬੀ, ਕਿੱਦਾਂ ਦੀ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਔਰ ਕਮੈਂਟ 'ਚ ਆਪਦੇ ਵਿਚਾਰ ਤੁਸੀਂ ਜ਼ਰੂਰ ਦੱਸ ਕੇ ਜਾਇਓ। ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਤੇ ਇੰਸਟਾਗ੍ਰਾਮ ਨੂੰ ਫੋਲੋ ਤੁਸੀਂ ਜ਼ਰੂਰ ਕਰ ਲਿਓ। ਬਾਕੀ ਕਮੈਂਟ 'ਚ ਆਵਦੇ ਨਾ ਵਿਚਾਰ ਜੀ ਦੱਸ ਕੇ ਜ਼ਰੂਰ ਜਾਇਆ ਕਰੋ, ਹੁਣ ਤੁਹਾਡੇ ਵਿਚਾਰਾਂ ਨਾਲ ਹੀ ਥੋੜ੍ਹਾ ਜਿਹਾ ਮੋਟੀਵੇਸ਼ਨ ਜੀ ਮਿਲ ਜਾਂਦੀ ਹੈ, ਵੀਡੀਓ ਵੂਡੀਓ ਪਾ ਲਈਦੀ ਆ। ਠੀਕ ਹੈ ਪੰਜਾਬੀਓ, ਤੇ ਫੁੱਲ ਸਪੋਰਟ ਰੱਖੋ ਤੇਰੇ ਭਰਾ ਨੂੰ ਤੇ JSR roast channel ਨੂੰ ਫੋਲੋ ਕਰ ਲਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਠੀਕ ਹੈ ਪੰਜਾਬੀਓ, ਕੱਲ੍ਹ ਮਿਲਦੇ ਨੈਕਸਟ ਵੀਡੀਓ। ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।